ਸ਼ਾਂਤੀ ਕਿਸੇ ਕੀਮਤ ਤੇ ਸੰਸਾਰ ਵਿੱਚ ਨਹੀਂ ਮਿਲਦੀ। ਭਾਵੇਂ ਪੈਸਾ ਤਾਂ ਕਈਆਂ ਕੋਲ ਕਰੋੜਾਂ ਹੈ, ਅਰਬਾਂ ਪਤੀ ਨੇ, ਲੇਕਿਨ ਮਨ ਸ਼ਾਂਤ ਨਹੀਂ। ਇਸ ਕਰਕੇ ਕਿ ਉਹਨਾਂ ਨੇ ਸੰਗਤ ਨਾ ਕਰਨ ਕਰਕੇ ਉਹਨਾਂ ਨੂੰ ਸਹਿ ਦਾ ਨਹੀਂ ਪਤਾ, ਖੇਲ ਨਹੀਂ ਸਮਝਿਆ, ਗੁਰੂ ਵਾਲੇ ਨਹੀਂ ਬਣੇ। ਇਸ ਕਰਕੇ ਪੈਸਾ ਸੰਸਾਰ ਵਿੱਚ ਕਿਸੇ ਨੂੰ ਸ਼ਾਂਤੀ ਨਹੀਂ ਦੇ ਸਕਦਾ। ਪੈਸੇ ਬਦਲੇ ਸਾਰੀ ਸ੍ਰਿਸ਼ਟੀ ਤੇ ਨੌ ਖੰਡਾਂ ਦਾ ਮਾਲਕ ਆਂਦੇ ਨੇ ਬਣਾ ਦਿਓ, ਲੇਕਿਨ ਸ਼ਾਂਤੀ ਨਹੀਂ ਆਵੇਗੀ ਉਸ ਨੂੰ। ਸ਼ਾਂਤੀ ਸਿਰਫ ਇੱਕ ਨਾਮ ਵਿੱਚ ਹੈ। ਤੇ ਇਸ ਕਰਕੇ ਅਗਿਆਨਤਾ ਵਿੱਚ ਜਿਹੜਾ ਜੀਵ ਹੈ ਉਹ ਦ੍ਰਿਸ਼ਮਾਨ ਚੀਜ਼ਾਂ ਮੰਗਦਾ, ਨਾਮ ਦਾ ਉਸ ਨਾ ਭੇਦ ਹੋਣ ਕਰਕੇ ਨਾਮ ਦੀ ਮੰਗ ਹੀ ਨਹੀਂ ਕਰਦਾ। ਜਿਸ ਨੇ ਇੱਥੇ ਵੀ ਸ਼ਾਂਤੀ ਦੇਣੀ ਤੇ ਦਰਗਾਹ ਵਿੱਚ ਵੀ ਦੇਣੀ। ਇਸ ਕਰਕੇ ਮਹਾਰਾਜ ਅਗਿਆਨਤਾ ਵਿੱਚ ਜਿਹੜੇ ਨੇ ਉਹਨਾਂ ਨੂੰ ਕੀ ਦੱਸ ਰਹੇ ਨੇ, ਹੁੰਦੇ ਨੇ ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੇ ਨਾਮ ਵਿਸਾਰੀ। ਜਿਸ ਨਾਮ ਦੇ ਮਿਲਣ ਕਰਕੇ ਮਨ ਨੂੰ ਸ਼ਾਂਤੀ ਆਉਣੀ, ਜੀਵਨ ਮਰਨ ਖੰਡਨ ਹੋਣਾ ਹੈ, ਮਨ ਨੂੰ ਖੁਰਾਕ ਮਿਲਣੀ, ਆਪਦੇ ਮਾਲਕ ਨੂੰ ਮਿਲਣਾ ਹੈ, ਆਪਦੇ ਘਰ ਵਿੱਚ ਜਾਣਾ ਹੈ, ਉਸ ਨੂੰ ਨਹੀਂ ਕੋਈ ਮੰਗਦਾ। ਸਿਰਫ ਇਹ ਤਨ ਵਾਸਤੇ ਦ੍ਰਿਸ਼ਮਾਨ ਚੀਜ਼ਾਂ, ਜਿਹੜਾ ਤਨ ਵੀ ਇੱਥੇ ਰਹਿ ਜਾਣਾ ਤੇ ਇਹਦਾ ਇਕੱਤਰ ਕੀਤਾ ਤਨ ਵੀ ਇੱਥੇ ਰਹਿ ਜਾਣਾ।